ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਪ੍ਰੀਤ ਵਾਪਸ ਆਪਣੇ ਘਰ ਆਉਂਦੀ ਹੈ ਤੇ ਉਸ ਦੀ ਮੰਮੀ ਨੇ 4000 ਰੁਪਏ ਚੋਰੀ ਪ੍ਰੀਤ ਦੇ ਪਰਸ ਵਿੱਚ ਪਾ ਦਿੱਤੇ, ਪਰ ਪ੍ਰੀਤ ਨੂੰ ਨਹੀਂ ਦੱਸਦੀ ਉਸ ਦੀ ਮੰਮੀ, ਕਿਉਂਕਿ ਜੇ ਪ੍ਰੀਤ ਨੂੰ ਦੱਸਦੀ ਤਾਂ ਉਸ ਨੇ ਪੈਸੇ ਨਹੀਂ ਲੈ ਕੇ ਜਾਣੇ ਸੀ। ਪਰ ਮੰਮੀ ਪ੍ਰੀਤ ਨੂੰ ਇਹ ਵੀ ਨਹੀਂ ਦੱਸਦੇ ਕਿ ਮੈਂ ਵਿੱਕੀ ਨੂੰ 25,000 ਰੁਪਏ ਦਿੱਤੇ ਆ। ਵਿੱਕੀ ਵੀ ਪ੍ਰੀਤ ਨਾਲ ਚਾਲ ਖੇਡ ਜਾਂਦਾ ਹੈ, ਆਪ ਨਵਾਂ ਫੋਨ ਲੈ ਲੈਂਦਾ ਹੈ ਤੇ ਪ੍ਰੀਤ ਨੂੰ ਪੁਰਾਣਾ ਫੋਨ ਦੇ ਦਿੰਦਾ ਹੈ। ਫਿਰ ਜਦੋਂ ਵਿੱਕੀ ਜਾਣ ਲੱਗਦਾ ਹੈ ਤਾਂ ਪ੍ਰੀਤ ਤੋਂ ਉਹ 1000 ਰੁਪਏ ਦੀ 1000 ਰੁਪਈਆ ਮੰਗਦਾ ਹੈ ਜੋ ਉਸਦੀ ਭਾਬੀ ਨੇ ਦਿੱਤਾ ਸੀ ਉਸਨੂੰ। ਪਰ ਜਦੋਂ ਪ੍ਰੀਤ ਕਹਿੰਦੀ ਹੈ ਮੇਰੇ ਪਰਸ ਵਿੱਚ 1000 ਰੁਪਏ ਲੈ ਲਓ, ਤਾਂ ਉਸਨੂੰ ਪਤਾ ਲੱਗ ਜਾਂਦਾ ਹੈ ਕਿ ਉਸਦੀ ਮੰਮੀ ਨੇ 4000 ਰੁਪਏ ਵੀ ਦਿੱਤੇ ਆ, ਪਰ ਪ੍ਰੀਤ ਨੂੰ ਨਹੀਂ ਪਤਾ ਹੁੰਦਾ। ਫਿਰ ਉਹ 1000 ਰੁਪਏ ਛੱਡ ਜਾਂਦਾ ਹੈ ਤੇ 4000 ਰੁਪਏ ਲੈ ਜਾਂਦਾ ਹੈ। ਫਿਰ ਜਦੋਂ ਪ੍ਰੀਤ ਦੀ ਮੰਮੀ ਦਾ ਫੋਨ ਆਉਂਦਾ ਹੈ ਤਾਂ ਉਸਦੀ ਮੰਮੀ ਪ੍ਰੀਤ ਨੂੰ ਕਹਿੰਦੀ ਹੈ ਕਿ ਮੈਂ ਤੇ ਪਰਸ ਵਿੱਚ 4000 ਰੁਪਏ ਪਾਏ ਸੀ, ਉਹ ਤੂੰ ਕੱਢ ਲਏ ਸੀ। ਪ੍ਰੀਤ ਕਹਿੰਦੀ, ਮੈਂ ਤਾਂ ਪਰਸ ਹੀ ਨਹੀਂ ਦੇਖਿਆ। ਪ੍ਰੀਤ ਆਪਣੀ ਮੰਮੀ ਨੂੰ ਬਹੁਤ ਬੋਲਦੀ ਆ। ਉਹ ਕਹਿੰਦੀ ਆ, ਮੰਮੀ ਤੁਸੀਂ ਇੱਦਾਂ ਚੋਰੀ ਮੈਨੂੰ ਪੈਸੇ ਨਾ ਦਿਆ ਕਰੋ, ਘਰ ਵਿੱਚ ਵੀ ਕਲੇਸ਼ ਪੈ ਜਾਂਦਾ ਹੈ। ਤੁਸੀਂ ਮੈਨੂੰ ਉਦੋਂ ਦਿਆ ਕਰੋ ਜਦੋਂ ਕੋਈ ਦਿਨ ਸੁੱਧ ਹੁੰਦਾ ਹੈ। ਜੇ ਤੁਸੀਂ ਸਾਰੀਆਂ ਚੀਜ਼ਾਂ ਮੈਨੂੰ ਲੈ ਕੇ ਦਿੰਦੇ ਆ ਤਾਂ ਮੈਨੂੰ ਇਹ ਕਹਿ ਦਿੰਦੇ ਆ ਕਿ ਸਾਰੀਆਂ ਚੀਜ਼ਾਂ ਤਾਂ ਤੇਰੇ ਕੋਲ ਹੈਗੀਆਂ ਆ, ਅਸੀਂ ਤੈਨੂੰ ਕੀ ਲੈ ਕੇ ਦਈਏ। ਫਿਰ ਜਦੋਂ ਪ੍ਰੀਤ ਫੋਨ ਰੱਖਦੀ ਆ ਤੇ ਉਸਦੀ ਮੰਮੀ ਬਹੁਤ ਬੋਲਦੀ ਆ ਕਿ ਮੇਰੀ ਕੁੜੀ ਨੂੰ ਪਤਾ ਹੀ ਨਹੀਂ ਕੀ ਪੜ੍ਹਾ ਦਿੱਤਾ ਜੋ ਮੇਰੀ ਗੱਲ ਨਹੀਂ ਮੰਨਦੀ। ਫਿਰ ਜਦੋਂ ਪ੍ਰੀਤ ਆਪਣਾ ਪਰਸ ਦੇਖਦੀ ਹੈ ਤਾਂ ਉਸਦੇ ਪਰਸ ਵਿੱਚ ਪੈਸੇ ਨਹੀਂ ਹੁੰਦੇ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਵਿੱਕੀ ਪੈਸੇ ਕੱਢ ਕੇ ਲੈ ਗਿਆ। ਉਸ ਨੂੰ ਇਹ ਵੀ ਵਿੱਕੀ ਕਹਿ ਦਿੰਦਾ ਹੈ ਕਿ ਉਸ ਨੂੰ ਇਹ ਵੀ ਪਤਾ ਹੈ ਕਿ ਵਿੱਕੀ ਬਹੁਤ ਲਾਲਚੀ ਆ। ਉਸਨੇ ਪ੍ਰੀਤ ਨੂੰ ਇਹ ਵੀ ਨਹੀਂ ਦੱਸਿਆ ਕਿ ਉਹ ਪ੍ਰੀਤ ਨੂੰ ਇਹ ਦੱਸੇਗਾ ਕਿ ਤੇਰੇ ਪਰਸ ਵਿੱਚ 5000 ਰੁਪਏ ਸੀ, ਉਹ ਕਿੱਥੇ ਗਏ, ਤੇ ਮੰਮੀ ਤੇ ਫੋਨ ਬਾਰੇ ਪ੍ਰੀਤ ਉਸਨੂੰ ਦੱਸੇਗੀ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।